ਭਾਜੀ ਆ 7 ਤਰੀਕ ਦਾ ਵਿਆਹ ਹੋਇਆ, ਕੱਲ ਕੰਗਣਾ ਖੜਾਇਆ, ਅੱਜ ਕੁੜੀ ਘਰੇ ਫੇਰਾ ਪਾ ਕੇ ਆਈ ਆ।
ਤੇ ਦਰਵਾਜ਼ੇ ਅੰਦਰੋਂ ਲੋਕ ਸੀ, ਇੱਟਾਂ ਨਾਲ ਮੁੰਡਿਆਂ ਨੇ ਦਰਵਾਜ਼ਾ ਭੰਨਿਆ, ਜਦੋਂ ਵੇਖਿਆ ਤੇ ਲੰਮਕੀ ਹੋਈ ਸੀ।
ਮੁੰਡਾ ਕੰਮ ਤੇ ਗਿਆ, ਅੱਜ ਹੀ ਕੰਮ ਤੇ ਗਿਆ ਵਾ, ਮਗਰੋਂ ਆਹ ਭਾਣਾ ਵਾਪਰ ਗਿਆ ਯਾਰ।
6 ਵਜੇ ਫੇਰਾ ਪਾ ਕੇ ਘਰੇ ਆਈ ਹੈ ਤੇ ਕਹਿੰਦੀ ਜੀ ਮੈਂ ਕੱਪੜੇ ਚੇਂਜ ਕਰਕੇ ਆਈ।
ਮੁੜ ਕੇ ਅੰਦਰੋਂ ਲੋਕ ਲਾ ਕੇ ਕੁੜੀ ਨੇ ਫਾਹਾ ਲੈ ਲਿਆ।
ਮਾਤੜ ਪਰਿਵਾਰ ਚੋਂ ਲੈ ਕੇ ਆਏ ਸੀ ਬੱਚੀ ਨੂੰ, ਲੇਕਿਨ ਬੱਚੀ ਨੇ ਸੁਸਾਈਡ ਕਿਉਂ ਕੀਤਾ ਕੁਝ ਨਹੀਂ ਕਰ।
ਜਦੋਂ ਉਹਨਾਂ ਨੇ ਉੱਪਰੋਂ ਖਿੜਕੀ ਤੋਂ ਦੇਖਿਆ ਤੇ ਉਹਨੇ ਫੰਦਾ ਲਿੱਤਾ ਹੋਇਆ ਸੀ।
ਨਹੀਂ ਜੀ, ਉਹ ਮੁਲਾਜ਼ਮ ਸਾਹਿਬ ਕੋਲ ਖੜੇ ਨੇ, ਕੋਈ ਲੈਟਰ ਨਹੀਂ ਮਿਲੀ ਇਹਨਾਂ ਨੂੰ।
ਐਸਆਈ ਸੁਖਵਿੰਦਰ ਸਿੰਘ ਜੀ ਨੇ ਮੌਕੇ ਸਾਰਾ ਅਸੀਂ ਸਰਚ ਕੀਤੀ ਆ। ਇਹ ਫੋਨ ਤਾਂ ਮੌਕੇ ਤੇ ਲੜਕੀ ਦੇ ਕੋਲ ਕੋਈ ਫੋਨ ਨਹੀਂ ਸੀਗਾ, ਜੋ ਇਸ ਟਾਈਮ ਸਾਹਮਣੇ ਗੱਲ ਆਈ ਹੈ।
ਕੀ ਨਾਮ ਹੈ ਸਰ ਤੁਹਾਡਾ?
ਜਸਪਾਲ ਸਿੰਘ ਭਾਈ।
ਜਸਪਾਲ ਜੀ, ਇਹ ਡੈੱਡ ਬੋਡੀ ਲੈ ਕੇ ਆਏ ਹੋ ਮੋਰਚਰੀ ਵਿੱਚ?
ਹਾਂਜੀ।
ਕੀ ਹੋਇਆ ਹੈ?
ਭਾਜੀ ਆ 7 ਤਰੀਕ ਦਾ ਵਿਆਹ ਹੋਇਆ, ਕੱਲ ਕੰਗਣਾ ਖੜਾਇਆ, ਅੱਜ ਕੁੜੀ ਘਰੇ ਫੇਰਾ ਪਾ ਕੇ ਆਈ ਆ ਤੇ ਆਉਂਦਿਆਂ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਈ। ਮੁੜ ਕੇ ਅੰਦਰੋਂ ਲੋਕ ਲਾ ਕੇ ਕੁੜੀ ਨੇ ਫਾਹਾ ਲੈ ਲਿਆ। ਉਹਦੀ ਵਾਰਦਾਤ ਤਾਂ ਸਾਨੂੰ ਪਤਾ ਨਹੀਂ ਇਹ ਕਿਉਂ ਕੀਤਾ ਉਹਨੇ ਤਾਂ। ਹਾਂਜੀ।
ਤੇ ਵਿਆਹ ਕਿੱਥੇ ਹੋਇਆ ਸੀਗਾ?
ਧਰਮਪੁਰੇ ਜੀ।
ਧਰਮਪੁਰੇ?
ਹਾਂ, ਗਲੀ ਨੰਬਰ 4 ਚ।
ਅੱਛਾ, ਇਹ ਕਿੱਥੇ ਪੈਂਦੇ ਆ?
ਇਹ ਆਪਣੀ ਆ ਜਿਹੜੀ ਪੀਰਨ ਦਰਗਾਹ ਹੈਗੀ ਨਾ, ਉਹਦੇ ਬਿਲਕੁਲ ਸਾਹਮਣੇ। ਹਾਂਜੀ।
ਤੇ ਕੁੜੀ ਨੇ ਮੌਤ ਕਿੱਦਾਂ ਹੋਈ ਕੁੜੀ ਦੀ?
ਕੁੜੀ ਨੇ ਫਾਹਾ ਹੀ ਲਾਇਆ ਭਾਈ ਯਾਰ।
ਫਾਹਾ ਲਾਇਆ?
ਹਾਂ। ਮੁੰਡਾ ਤੇ ਐਡਾ ਸਾਊ ਆ, ਬੋਲਦਾ ਕਿਸੇ ਨੂੰ ਘਰੋਂ ਨਹੀਂ ਨਿਕਲਦਾ ਜੀ। ਹਾਂਜੀ। ਮੁੰਡਾ ਕੰਮ ਤੇ ਗਿਆ, ਅੱਜ ਹੀ ਕੰਮ ਤੇ ਗਿਆ ਵਾ, ਮਗਰੋਂ ਆਹ ਭਾਣਾ ਵਾਪਰ ਗਿਆ ਯਾਰ।
ਮੁੰਡੇ ਦਾ ਕੀ ਨਾਮ ਹੈ?
ਤਾਰਿਸ਼।
ਤਾਰਿਸ਼?
ਹਾਂਜੀ।
ਕੀ ਨਾਮ?
ਤਾਰਿਸ਼ ਭਾਈ।
ਤਾਰਿਸ਼।
ਹਾਂਜੀ।
ਤੇ ਕੁੜੀ ਦਾ ਕੀ ਨਾਮ ਸੀ?
ਕੁੜੀ ਦਾ ਨਹੀਂ ਪਤਾ ਨਾ ਜੀ। ਹਾਂਜੀ।
ਵਿਆਹ ਨਵਾਂ ਨਵਾਂ ਵਿਆਹ ਹੈ?
ਹਜੇ ਤਾਂ 7 ਤਰੀਕ ਨੂੰ ਆਇਆ, ਕੱਲ ਕੰਗਣਾ ਖੇਡਿਆ, ਅੱਜ ਕੁੜੀ ਘਰੇ ਫੇਰਾ ਪਾ ਕੇ ਆਈ ਹੈ ਜੀ। ਹਾਂਜੀ।
ਤੇ ਕੋਈ ਕੁੜੀ ਦੇ ਜਾਂ ਮੁੰਡੇ ਦੇ ਮਾਪਿਆਂ ਤੋਂ ਕੋਈ ਆਇਆ?
ਆਏ, ਕੁੜੀ ਦੇ ਮਾਪਿਓ ਵੀ ਆਏ ਸੀ। ਤੇ ਮੁੰਡੇ ਤਾਂ ਤੁਹਾਨੂੰ ਪਤਾ ਘਰੇ ਹੈਗੇ ਸੀ। ਹਾਂ।
ਤੇ ਭਾਈ ਕਿੰਨੇ ਦੇਰ ਦੀ ਕਦੋਂ ਦੀ ਘਟਨਾ ਹੋਣੀ ਹੈ?
ਇਹ ਭਾਈ ਤਕਰੀਬਨ 6:30 ਵਜੇ ਘਰੇ ਫੇਰਾ ਪਾ ਕੇ ਆਈ ਆ। ਤੇ 6:30 ਵਜੇ ਸਾਨੂੰ ਫੋਨ ਆ ਗਿਆ ਜੀ, ਕੁੜੀ ਨੇ ਫਾਹਾ ਲਾ ਲਿਆ ਜੀ। ਹਾਂਜੀ।
ਠੀਕ, ਤੁਸੀਂ ਕੀ ਲੱਗਦੇ ਹੋ?
ਅਸੀਂ ਤੇ ਗਵਾਂਢੀ ਆ, ਚਾਚਾ ਲੱਗਦਾ ਮੁੰਡੇ ਦਾ।
ਅੱਛਾ, ਤੁਸੀਂ ਚਾਚਾ ਲੱਗਦੇ?
ਹਾਂ, ਗਵਾਂਢੀ ਆ।
ਨਹੀਂ, ਗੁਆਂਢੀ ਹੋ ਜਾਂ ਗੁਆਂਢੀ ਹੋ?
ਹਾਂ, ਗਵਾਂਢੀ ਆ, ਗਵਾਂਢੀ ਆ। ਹਾਂ।
ਅੱਛਾ, ਕਿੰਨੇ ਕੁ ਸਾਲ ਹੋ ਗਏ ਉਹਨਾਂ ਨੂੰ ਰਹਿੰਦੇ ਨੂੰ ਮੁੰਡੇ ਨੂੰ ਇੱਥੇ?
ਉਹ ਮੁੰਡੇ ਨੂੰ ਤਾਂ ਘੱਟੋ ਘੱਟ ਹੋ ਗਏ 18 ਕੁ ਸਾਲ ਹੋ ਗਏ ਆ ਮੁੰਡੇ ਨੂੰ ਰਹਿੰਦੇ ਹਾਂ।
ਸਾਲ ਹੋ ਗਏ। ਠੀਕ ਹੈ। ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਹੋਇਆ ਕੀ ਮਾਮਲਾ ਕਿ?
ਸਰ ਕੁਛ ਨਹੀਂ ਪਤਾ, ਅਚਨਚੇਤ ਹੋਇਆ। ਅਸੀਂ 7 ਤਰੀਕ ਨੂੰ ਕੁੜੀ ਨੂੰ ਵਿਆਹ ਕੇ ਲਿਆਏ ਆ ਪੂਰੇ ਚਾਅ ਨਾਲ। 7 ਤਰੀਕ ਨੂੰ ਵਿਆਹ ਕੇ ਲਿਆਏ, ਫਿਰ ਆਣ ਕੇ ਘਰੇ ਪਾਰਟੀ ਸੀ, ਕੱਲ ਪਾਰਟੀ ਕਰਕੇ ਥਕਾਵਟ ਹੋ ਗਈ ਰਾਤ ਦਿਨੇ ਦਿਨੇ ਦੇ। ਅੱਜ ਇਹਨਾਂ ਦੇ ਘਰੇ ਫੇਰਾ ਪਾਉਣ ਗਏ ਆ। ਫੇਰਾ ਪਾ ਕੇ ਜਦੋਂ ਇਹਨਾਂ ਦੇ ਘਰੋਂ ਵਾਪਸੀ ਆਏ ਆ ਤੇ ਘਰ ਦੱਸੇ ਕਹਿੰਦੀ ਮੈਂ ਕੱਪੜੇ ਬਦਲ ਕੇ ਆਈ ਉੱਤੇ।
ਉੱਤੇ ਜਾ ਕੇ ਦਰਵਾਜ਼ਾ ਨਹੀਂ ਆਈ ਨਹੀਂ ਥੱਲੇ, ਜਦੋਂ ਜਾ ਕੇ ਦੇਖਿਆ ਤੇ ਦਰਵਾਜ਼ੇ ਦੇ ਅੰਦਰੋਂ ਲੋਕ ਸੀ, ਇੱਟਾਂ ਨਾਲ ਮੁੰਡਿਆਂ ਨੇ ਦਰਵਾਜ਼ਾ ਭੰਨਿਆ, ਜਦੋਂ ਵੇਖਿਆ ਤੇ ਲਮਕੀ ਹੋਈ ਸੀ।
ਕੋਈ ਬਾਈ ਜੀ ਕੁਝ ਕਾਰਨ ਪਤਾ ਲੱਗਿਆ ਹੋਵੇ ਕੁਝ?
ਇਹਦੇ ਮਾਤਾ ਪਿਤਾ ਨੂੰ ਬੁਲਾਇਆ ਗਿਆ ਭਾਜੀ, ਤਾਂ ਵੀ ਕੋਈ ਉਹ ਕਹਿੰਦੇ ਕਿ ਕੋਈ ਗੱਲਬਾਤ ਸਾਨੂੰ ਨਹੀਂ ਪਤਾ ਜੀ।
ਅੱਛਾ।
ਅਸੀਂ ਕਿਹਾ ਭਰਾਵਾ ਸਾਡਾ ਕਸੂਰ ਦੱਸ ਦਿਓ।
ਅੱਛਾ।
ਅਸੀਂ ਤਾਂ ਇੰਨੇ ਗਏ ਆ ਜਿੱਥੇ ਇਵਨ ਕਿ ਉੱਥੇ ਦਾ ਖਰਚਾ ਵੀ ਆਪਾਂ ਹੀ ਕੀਤਾ, ਧਰਮਸ਼ਾਲਾ ਦਾ ਜੋ ਵੀ ਕਹਿਣਾ ਨਹੀਂ ਚਾਹੁੰਦਾ ਮੈਂ।
ਅੱਛਾ।
ਅਸੀਂ ਮਾਤੜ ਪਰਿਵਾਰ ਚੋਂ ਲੈ ਕੇ ਆਏ ਸੀ ਬੱਚੀ ਨੂੰ।
ਅੱਛਾ।
ਲੇਕਿਨ ਬੱਚੀ ਨੇ ਸੁਸਾਈਡ ਕਿਉਂ ਕੀਤਾ ਕੁਝ ਨਹੀਂ ਕਹਿ ਸਕਦੇ।
ਕੀ ਨਾਮ ਕੀ ਸੀਗਾ?
ਇਹਦਾ ਨਾਂ ਕੀ ਸੀ ਭਾਜੀ? ਆਰਤੀ।
ਆਰਤੀ।
ਆਰਤੀ ਭਾਜੀ।
ਕਿੰਨੀ ਉਮਰ ਸੀਗੀ?
18 ਸਾਲ ਪਲੱਸ ਸੀ।
ਕਿਤੇ ਇਹ ਤਾਂ ਨਹੀਂ ਲੱਗਦਾ ਕਿਤੇ ਕਿਤੇ ਸ਼ਾਇਦ ਧੱਕੇ ਨਾਲ ਕਿਤੇ ਵਿਆਹ ਕਰਤਾ ਹੋਵੇ ਜਾਂ ਕਿਤੇ ਹੋਰ
ਇਹ ਉਹਦੇ ਮਾਪਿਓ ਪਲੱਸ ਪੜੋਸੀਆਂ ਨੂੰ ਮੈਂ ਗੱਲ ਪੁੱਛੀ ਸੀ ਐਜ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਔਰ ਮੇਰੇ ਫਾਦਰ ਸਾਹਿਬ ਨੇ, ਲੇਕਿਨ ਉਹ ਕਹਿੰਦੇ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ।
ਕਿਤੇ ਰਾਤੀ ਕਿਤੇ ਮੁੰਡੇ ਜਾਂ ਕੁੜੀ 'ਚ ਕੋਈ ਹੋਈ ਹੋਵੇ ਗੱਲ ਜਾਂ?
ਅੱਜ ਜੀ ਨਾਲ ਗਿਆ ਸੀ ਮੁੰਡਾ, ਆਇਆ ਨਹੀਂ, ਉਹ ਹੱਸਦੇ ਖੇਡਦੇ ਆਏ ਕਹਿੰਦੇ, ਲੇਕਿਨ ਉਹ ਘਰੇ ਕਹਿੰਦੇ ਕੋਈ ਗੱਲਬਾਤ ਨਹੀਂ ਹੋਈ, ਆਪਾਂ ਨਹੀਂ ਕਹਿ ਸਕਦੇ।
ਕੁਝ ਮਿਲਿਆ ਭਾਜੀ ਲੈਟਰ ਲੂਟਰ ਜਾਂ ਕੁਝ ਇਦਾਂ?
ਨਹੀਂ ਜੀ, ਉਹ ਮੁਲਾਜ਼ਮ ਸਾਹਿਬ ਕੋਲ ਖੜੇ ਨੇ, ਕੋਈ ਲੈਟਰ ਨਹੀਂ ਮਿਲੀ ਇਹਨਾਂ ਨੂੰ।
ਅੱਛਾ।
ਪੁਲਿਸ ਪ੍ਰਸ਼ਾਸਨ ਦੇ ਆਇਆ ਹੀ ਬੋਡੀ ਥੱਲੇ ਲਾਈ ਗਈ ਹੈ।
ਅੱਛਾ, ਤੇ ਭਾਜੀ ਮੁੰਡੇ ਦਾ ਕੀ ਕਹਿਣਾ ਵਾ?
ਮੁੰਡਾ ਦਾ ਵਿਚਾਰਾ ਭਾਜੀ ਰੋ ਰੋ ਕਮਲਾ ਹੋਇਆ ਪਿਆ, ਉਹ ਮਾਂ ਦਾ ਚਾਵਾਂ ਨਾਲ ਵਿਆਹ ਕੀਤਾ।
ਅੱਛਾ।
ਮੁੰਡਾ ਸਾਡਾ ਇੰਨਾ ਵਧੀਆ ਮੁੰਡਾ, ਉਹਦੇ ਵਰਗਾ ਮੁੰਡਾ ਹੀ ਨਹੀਂ ਮਹੱਲੇ 'ਚ ਹੋਣਾ ਜੀ। ਨਾ ਕੋਈ ਉਹਨੂੰ ਨਸ਼ੇ ਦਾ ਐਬ, ਨਾ ਕੋਈ ਉਹਨੂੰ ਇੱਕੋ ਕੰਮ ਦਾ ਐਬ ਆ ਬਸ ਜੀ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਤਾਰਿਸ਼ ਕੁਮਾਰ ਜੀ।
ਕਿਹੜੇ ਏਰੀਆ ਦੀ ਘਟਨਾ ਹੈ?
ਇਹ ਸ਼ੰਕਰ ਕਲੋਨੀ, ਗਲੀ ਨੰਬਰ 5, ਟਿੱਬਾ ਰੋਡ।
ਅੱਛਾ ਜੀ।
ਮੇਰਾ ਨਾਮ ਜੀ ਮੇਰਾ ਨਾਮ ਜੀ ਵਿਕਾਸ ਵਰਮਾ ਨਾਮ ਹੈ।
ਨਾਮ ਹੈ ਤੁਹਾਡਾ?
ਇਹ ਚੰਗਾ ਭਲਾ 7 ਤਰੀਕ ਮੁੰਡੇ ਨੂੰ ਵਿਆਹ ਕੇ ਲਿਆਏ ਆ ਚਾਵਾਂ ਨਾਲ।
ਤੁਸੀਂ ਮੁੰਡੇ ਦੇ ਕੀ ਲੱਗਦੇ ਹੋ?
ਮੈਂ ਮੁੰਡੇ ਦਾ ਚਾਚਾ ਜੀ।
ਅੱਛਾ ਜੀ।
ਹਾਂਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਬਾਊ ਜੀ ਕੁਝ ਪਤਾ ਹੀ ਨਹੀਂ ਲੱਗਿਆ, ਇੱਕਦਮ ਹੀ ਅਚਾਨਕ ਹੀ ਬਸ। ਚੰਗਾ ਭਲੇ 7 ਤਰੀਕ ਵਿਆਹ ਹੋ ਕੇ ਲਿਆਂਦਾ ਚਾਵਾਂ ਨਾਲ, ਪਾਰਟੀ ਵੀ ਕੀਤੀ ਆ ਰਾਤੀ।
ਅੱਛਾ।
ਤੇ ਅੱਜ ਕੁੜੀ ਚੰਗੀ ਭਲੀ ਫੇਰਾ ਵੀ ਪਾ ਕੇ ਆਈ ਹੈ।
ਅੱਛਾ।
ਤੇ ਮਾਪਿਓ ਨਾਲ ਕੱਪੜੇ ਵੀ ਖਰੀਦ ਕੇ ਲਿਆਈ ਆ ਤੇ ਬਾਅਦ 6 ਵਜੇ ਫੇਰਾ ਪਾ ਕੇ ਘਰੇ ਆਈ ਹੈ ਤੇ ਕਹਿੰਦੀ ਜੀ ਮੈਂ ਕੱਪੜੇ ਚੇਂਜ ਕਰਕੇ ਆਈ।
ਅੱਛਾ।
ਤੇ ਉਹ ਬਸ ਉੱਪਰ ਜੀ ਕੱਪੜੇ ਚੇਂਜ ਕਰਨ ਗਈ ਆ, 10 ਮਿੰਟ ਬਾਅਦ ਉੱਪਰ ਜਾ ਕੇ ਦੇਖਿਆ ਤੇ ਗੇਟ ਨੂੰ ਲੋਕ ਲੱਗਿਆ ਦਰਵਾਜ਼ੇ ਨੂੰ। ਤੇ ਜਦੋਂ ਉਹਦੇ ਭਰਾ ਮੁੰਡੇ ਦੇ ਭਰਾ ਨੂੰ ਬੁਲਾਇਆ ਗਿਆ ਤੇ ਜਦੋਂ ਉਹਨਾਂ ਨੇ ਉੱਪਰੋਂ ਖਿੜਕੀ ਤੋਂ ਦੇਖਿਆ ਤੇ ਉਹਨੇ ਫੰਦਾ ਲਿੱਤਾ ਹੋਇਆ ਸੀ।
ਅੱਛਾ ਭਾਜੀ, ਕਾਰਨ ਪਤਾ ਲੱਗ ਪਿਆ ਫੰਦਾ?
ਕਾਰਨ ਜੀ ਪਤਾ ਹੀ ਨਹੀਂ ਲੱਗਿਆ ਕੋਈ ਵੀ।
ਉਸ ਵਕਤ ਜਿਹੜਾ ਉਹਦਾ ਘਰ ਵਾਲਾ ਸੀਗਾ ਉਹ ਕਿੱਥੇ ਸੀਗਾ?
ਘਰ ਵਾਲਾ ਵੀ ਬਾਹਰ ਹੀ ਗਿਆ ਸੀ ਕੋਈ ਸਮਾਨ ਲੈਣ।
ਅੱਛਾ।
ਹਾਂਜੀ, ਕੁਛ ਨਾ ਸਮਾਨ।
ਕੀ ਕਰਦਾ ਵਾ?
ਕੰਮ ਤੇ ਤੇ ਉਹਨੂੰ ਪਤਾ ਨਹੀਂ ਮੈਨੂੰ ਕੀ ਕਰਦਾ ਹੈਗਾ। ਕੀ ਕਰਦਾ? ਭਾਂਡਿਆਂ ਦੀ ਦੁਕਾਨ ਹੈ ਜੀ।
ਅੱਛਾ।
ਉਹਨਾਂ ਦੀ ਭਾਂਡਿਆਂ ਦੀ ਸ਼ੋਪ ਹੈਗੀ ਕਿਤੇ।
ਆਪਦੀ ਦੁਕਾਨ ਹੈ ਜਾਂ ਕਿਤੇ ਕੰਮ ਕਰਦਾ ਹੈ?
ਨਹੀਂ ਜੀ, ਉਹਦੀ ਆਪਣੀ ਦੁਕਾਨ ਹੈ।
ਅੱਛਾ।
ਹਾਂਜੀ।
ਭਾਜੀ ਫੋਨ ਵਗੈਰਾ ਕੋਲ ਸੀਗਾ ਜਦੋਂ ਕੁੜੀ ਨੇ ਫਾਹਾ ਲਾਇਆ ਸੀਗਾ?
ਫੋਨ ਦਾ ਤੇ ਇੰਨਾ ਨਹੀਂ ਮੈਨੂੰ ਪਤਾ ਹੈਗਾ, ਫੋਨ ਦੇ ਬਾਰੇ ਨਹੀਂ ਪਤਾ ਹੈਗਾ।
ਅੱਛਾ, ਕੋਈ ਫੋਨ ਤੋਂ ਕੋਈ ਕਿਸੇ ਹੋਰ ਦਾ ਜਾਂ ਲੜਾਈ ਝਗੜਾ ਕੋਈ ਆਵਾਜ਼ ਹੋਈ ਹੋਵੇ ਕੋਈ?
ਹਾਂਜੀ। ਨਹੀਂ ਜੀ, ਕੋਈ ਨਹੀਂ ਲੜਾਈ, ਕੋਈ ਝਗੜਾ ਨਹੀਂ। ਦੇਖੋ 6 ਵਜੇ ਚੰਗੀ ਭਲੀ ਫੇਰਾ ਪਾ ਆਈ ਹੈ ਤੇ ਨਾਲ ਹੀ ਉੱਪਰ ਚੜ ਗਈ ਜੀ, ਮੈਂ ਕਹਿੰਦੀ ਕੱਪੜੇ ਚੇਂਜ ਕਰ ਰਿਹਾ ਵਾ।
ਅੱਛਾ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਿਲਕੁਲ ਆ ਪਿਆਰ ਨਾਲ ਖੇਡਦੀ ਹੱਸਦੀ ਖੇਡਦੀ ਪਈ ਸੀ।
ਲੜਾਈ ਵਗੈਰਾ ਹੋਈ?
ਨਹੀਂ ਸਰ, ਕੋਈ ਨਹੀਂ, ਮਹੱਲਾ ਗਵਾਹ ਵਾ, ਕੋਈ ਐਸੀ ਗੱਲ ਨਹੀਂ। ਪੂਰਾ ਪਰਿਵਾਰ ਹੀ ਇੰਨਾ ਵਧੀਆ, ਤੁਸੀਂ ਗਲੀ 'ਚ ਜਿੰਨੂੰ ਮਰਜ਼ੀ ਪੁੱਛ ਲਓ, ਕੋਈ ਰੋਲਾ ਨਹੀਂ ਇਹਨਾਂ ਦੇ ਘਰ ਦਾ। ਇਹ ਪਰਿਵਾਰ ਹੀ ਬੜਾ ਵਧੀਆ ਤੇ ਮੁੰਡਾ ਇੰਨਾ ਸਾਊ ਮੁੰਡਾ ਨਾ, ਗਊ ਮੁੰਡਾ ਜੀ।
ਤੇ ਕੁੜੀ ਕਿੱਥੋਂ ਵੇ ਕੇ ਲੈ ਕੇ ਆਏ?
ਕੁੜੀ ਹੈ ਜੀ, ਇਹ ਧਰਮਪੁਰੇ ਦੀ ਹੈ। ਕਿੰਨੇ ਨੰਬਰ ਗਲੀ ਹੈ?
4 ਨੰਬਰ ਗਲੀ ਦੀ ਆ ਜੀ।
ਲੁਧਿਆਣੇ ਤੋਂ?
ਹਾਂਜੀ, ਲੁਧਿਆਣੇ ਤੋਂ ਹੀ।
ਠੀਕ ਆ, ਥਾਣਾ ਕਿਹੜਾ ਲੱਗਦਾ?
ਥਾਣਾ ਲੱਗਦਾ ਜੀ, ਮੈਂ ਸ਼ਿੰਗਾਰ ਚੌਂਕੀ ਲੱਗਦੀ ਆ ਜੀ।
ਤੁਹਾਨੂੰ ਕਿਹੜਾ ਥਾਣਾ ਲੱਗਦਾ?
ਸਾਨੂੰ ਟੀਬਾ ਰੋਡ ਲੱਗਦਾ ਜੀ।
ਟਿੱਬਾ ਰੋਡ।
ਹਾਂਜੀ, ਮੁੰਡੇ ਵਾਲਿਆਂ ਨੂੰ ਟੀਬਾ ਰੋਡ ਲੱਗਦਾ, ਕੁੜੀ ਵਾਲਿਆਂ ਨੂੰ ਸ਼ਿੰਗਾਰ ਚੌਂਕੀ ਲੱਗਦੀ।
ਨੂੰ ਇਤਲਾਹ ਦੇਤੀ ਤੁਸੀਂ?
ਹਾਂਜੀ, ਪੁਲਿਸ ਨੇ ਕਾਰਵਾਈ ਕੀਤੀ ਆ ਬੜੇ ਔਰ ਨਾਲ ਹੀ ਆ ਮੁਲਾਜ਼ਮ ਸਾਹਿਬ, ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਉਹਨਾਂ ਨੇ ਕਾਰਵਾਈ ਕੀਤੀ ਹੈ ਜੀ।
ਨਾਲੇ ਮੁਲਾਜ਼ਮ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਮਾਮਲਾ ਕੀ ਹੋਇਆ, ਮਾੜਾ ਦੱਸੋਗੇ?
ਇਹ ਆਰਤੀ ਆ ਲੜਕੀ, ਉਮਰ 18 ਸਾਲ ਆ ਕਰੀਬ।
ਕੀ ਨਾਮ ਕੀ ਤੁਹਾਡਾ ਸਰ?
ਮੇਰਾ ਹੌਲਦਾਰ ਗੁਰਜੰਟ ਸਿੰਘ ਜੀ।
ਠੀਕ ਹੈ ਬਾਈ ਜੀ, ਇਹ ਦੱਸਿਆ ਮਾਮਲਾ ਕੀ ਹੋਇਆ ਜੀ ਡੈਡ ਬੋਡੀ?
ਇਹ ਆਰਤੀ ਆ ਲੜਕੀ ਜੀ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀ।
ਅੱਛਾ।
ਜਸਟ ਅੱਧਾ ਪੌਣਾ ਘੰਟਾ ਪਹਿਲਾਂ। ਤੇ ਮੌਕੇ ਤੇ ਅਸੀਂ ਕਾਰਵਾਈ ਕਰਕੇ ਹੁਣ ਮੋਰਚਰੀ ਘਰ ਵਿੱਚ।
ਤੇ ਭਾਜੀ ਕੋਈ ਜਦੋਂ ਉਹਨਾਂ ਨੇ ਸੁਸਾਈਡ ਕੀਤਾ ਤਾਂ ਉਹ ਕੋਈ ਸੁਸਾਈਡ ਨੋਟ ਵਗੈਰਾ ਮਿਲਿਆ?
ਨਹੀਂ, ਮੌਕੇ ਤੇ ਕੋਈ ਨਹੀਂ ਮਿਲਿਆ ਸੀਗਾ। ਵੈਸੇ ਐਸਆਈ ਸੁਖਵਿੰਦਰ ਸਿੰਘ ਜੀ ਨੇ ਮੌਕੇ ਸਾਰਾ ਅਸੀਂ ਸਰਚ ਕੀਤੀ ਆ, ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਸਾਰੀ ਸਰਚ ਹੋਈ ਆ ਤੇ ਉਸ ਤੋਂ ਬਾਅਦ ਹੁਣ ਲੜਕੀ।
ਭਾਜੀ, ਕਾਰਨ ਪਤਾ ਲੱਗਿਆ ਕਿ ਫਾਹਾ ਕਿਉਂ ਲਾਇਆ ਕੁਛ?
ਇਹ ਅੰਡਰ ਇਨਵੈਸਟੀਗੇਸ਼ਨ ਪਾਰਟ ਆ ਜੀ, ਪੋਸਟਮਾਰਟਮ ਕਰਾ ਰਹੇ ਆ, ਬਾਕੀ ਜੋ ਸਾਹਮਣੇ ਆਊਗਾ ਉਸ ਹਿਸਾਬ ਨਾਲ।
ਲੜਕੀ ਵਾਲਿਆਂ ਨਾਲ ਤੁਹਾਡੇ ਨਾਲ ਗੱਲ ਹੋਈ, ਕੀ ਕਹਿਣਾ ਉਹਨਾਂ ਦਾ?
ਲੜਕੀ ਵਾਲਾ ਪਰਿਵਾਰ ਵੀ ਮੌਕੇ ਤੇ ਸੀਗਾ ਜੀ, ਉਹਨਾਂ ਨੇ ਵਿੱਚ ਹਜੇ ਸਦਮੇ ਦੇ ਵਿੱਚ ਥੋੜ੍ਹੇ ਜਿਹੇ ਤੇ ਉਹ ਮੌਕੇ ਤੇ ਜੋ
ਘਰੋਂ ਹੀ ਤੰਗ ਸੀ ਜਾਂ ਕਿੱਦਾਂ ਕੋਈ ਕੁਛ?
ਨਹੀਂ ਨਾ, ਵਿਆਹ ਜੀ 7 ਤਰੀਕ ਨੂੰ ਵਿਆਹ ਹੋਇਆ ਵਾ ਆ। 2 ਦਿਨ ਪਹਿਲਾਂ ਹੀ। ਤੇ ਫੇਰਾ ਪਾ ਕੇ ਇਹ ਫਿਰ ਘਰ ਆਏ ਸੀ ਕਹਿੰਦੇ, ਜੋ ਸਾਡੇ ਮੂਹਰੇ ਇਸ ਟਾਈਮ ਜੋ ਆਇਆ ਵਾ, ਤੇ ਫੇਰਾ ਪਾ ਕੇ ਆਏ ਸੀ। ਉਸ ਤੋਂ ਬਾਅਦ ਲੜਕੀ ਦਾ ਚੁੱਪ ਚਪੀਤੇ ਕਹਿੰਦੇ ਉੱਪਰ ਚਲੀ ਗਈ ਆ, ਜੋ ਵੀ ਆ ਸਾਹਮਣੇ ਆਇਆ। ਤੇ ਉਸ ਤੋਂ ਬਾਅਦ ਗਲ ਭਰਾਏ ਵਾਲੀ।
ਫੋਨ ਵੀ ਹੋਣਾ ਭਾਜੀ ਕੋਈ, ਫੋਨ ਚੋਂ ਪਤਾ ਲੱਗਿਆ ਹੋਵੇ ਕੋਈ ਕਿਸੇ ਨਾਲ ਗੱਲਬਾਤ ਹੋ ਰਹੀ ਹੋਵੇ, ਕੁਛ ਲੜਾਈ ਝਗੜਾ ਵਗੈਰਾ?
ਨਹੀਂ, ਫੋਨ ਤਾਂ ਮੌਕੇ ਤੇ ਲੜਕੀ ਦਾ ਕੋਲ ਕੋਈ ਫੋਨ ਨਹੀਂ ਸੀਗਾ, ਜੋ ਇਸ ਟਾਈਮ ਸਾਹਮਣੇ ਗੱਲ ਆਈ ਹੈ। ਬਾਕੀ ਜੋ ਅੰਡਰ ਇਨਵੈਸਟੀਗੇਸ਼ਨ ਪਾਰਟ ਆ, ਜੋ ਚੱਲਦਾ ਹੋਊਗਾ ਮੂਹਰੇ ਆਊਗਾ ਉਸ ਹਿਸਾਬ ਨਾਲ।
ਜਦੋਂ ਕੁੜੀ ਉੱਪਰ ਗਈ ਸੀ, ਉਹਦੇ ਕੋਲ ਫੋਨ ਸੀਗਾ ਪਹਿਲੇ?
ਨਹੀਂ, ਲੜਕੀ ਕੋਲ ਜੋ ਸਾਡੇ ਕੋਲ ਇਸ ਟਾਈਮ ਤੱਕ ਖਬਰ ਆਈ ਹੈ ਨਾ, ਉਹ ਲੜਕੀ ਕੋਲੇ ਕੋਈ ਫੋਨ ਨਹੀਂ ਸੀਗਾ।
ਅੱਛਾ।
ਲੜਕੀ ਦਾ ਫੋਨ ਉਹਦੇ ਸਹੁਰੇ ਘਰ ਹੀ ਸੀਗਾ।
ਅੱਛਾ।
ਹਾਂਜੀ।
ਵੱਡੇ ਅਧਿਕਾਰੀਆਂ ਦੇ ਧਿਆਨ 'ਚ?
ਹਾਂਜੀ ਸਰ, ਅਫਸਰਾਂ ਦੇ ਧਿਆਨ 'ਚ ਆ, ਜੋ ਕਾਰਵਾਈ ਪੋਸਟਮਾਰਟਮ ਅਫਸਰ ਆਊਗੀ ਅੱਗੇ ਆਪਾਂ ਕਰਾਂਗੇ ਜੋ ਵੀ ਹੋਊ।
ਠੀਕ।